ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ, ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਨੇ ਆ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬੂਟੇ?
ਠੀਕ ਠਾਕ ਵਧੀਆ ਬਾਈ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਵੀਰੇ ਬੂਟਾ ਸਿੰਘ, ਪਿੰਡ ਢਿਲਵਾਂ, ਜ਼ਿਲ੍ਹਾ Barnala, ਤਹਿਸੀਲ ਤਪਾ ਬਾਈ।
ਨੇੜੇ ਪਿੰਡ?
ਨੇੜੇ ਵੀਰੇ ਬਾਈ ਕੈਂਚੀਆਂ ਕਿਲੋ, ਕੈਂਚਾ ਪੈ ਨੇ ਆਪ ਨੂੰ 8 ਕਿਲੋਮੀਟਰ, ਤਪਾ ਪੈ ਜਾਂਦਾ 4 ਕਿਲੋਮੀਟਰ।
ਮੋਬਾਈਲ ਨੰਬਰ ਬੋਲ ਦਿਓ।
98032 ਬਾਈ 84449।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਹੈ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬੂਟੇ, ਜਿਹੜੀ ਸਾਹਮਣੇ ਆਪਾਂ ਵੈੜ ਦੇਖ ਰਹੇ ਹਾਂ ਬਾਈ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਵੀਰੇ ਬੈੜ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਬਾਈ 25 ਦਿਨ ਹੋ ਗਏ ਇਹਨੂੰ।
25 ਦਿਨ।
ਹਾਂ।
ਤੇ ਬੱਚਾ ਕੀ ਆ ਮਗਰ?
ਮਗਰ ਬੱਸਾ ਬਾਈ, ਬੱਸਾ।
ਬੱਚਾ ਬੱਸਾ ਆ ਗਿਆ।
ਹਾਂ।
ਚਮਕ ਦਮਕ ਵਾਲੀ
ਚਮਕ ਵਾਲੀ ਵੈੜ ਆ ਬਾਈ, ਥਣ ਲੇਵਾ ਦੇ ਵੈੜ।
ਸਹੀ ਹੈ ਬਾਈ। ਬਾਕੀ ਜੇ ਗੱਲ ਕਰੀਏ ਬਾਈ, ਨਾ ਤਾਂ ਬਾਹਲੀ ਛੋਟੀ ਮੰਨ ਕੇ ਆਏ ਹੋ।
ਨਾ ਬਾਹਲੀ ਵੱਡੀ ਬਾਈ।
ਹਾਂ, ਚਾਲਣ ਦਾ ਇਹਦਾ ਕਰਮ ਵਾਲੀ ਦਾ ਮੇਲ ਆ। ਬਾਕੀ ਥਣਾਂ ਥੁਣਾ ਦਾ ਗੈਪ ਤੁਸੀਂ ਚੈੱਕ ਕਰ ਸਕਦੇ ਹੋ, ਗੁਲਾਬੀ ਥਣ ਆ ਗਿਆ ਨਾ।
ਬਾਈ ਗੁਲਾਬੀ ਜਮਾ ਮੁੱਠੀ ਵਾਲਾ ਥਣ ਆ ਬਾਈ।
ਚਾਹੇ ਹੱਥੀਂ ਚਵਾਈ ਕਰ ਲਓ, ਚਾਹੇ ਮਸ਼ੀਨ ਤੇ ਕਰ ਲਓ।
ਮੋਟਾ ਮੋਟਾ ਥਣਾ।
ਚਵਾਈ ਫਿਰ ਮਸ਼ੀਨ ਤੇ ਕਰਦੇ ਹੋ ਹੱਥੀਂ?
ਹੱਥੀਂ ਬਾਈ, ਹੱਥੀਂ ਮਸ਼ੀਨ।
ਠੀਕ ਹੈ ਬਾਈ।
ਲਾ ਵੈਸੇ ਮਸ਼ੀਨ ਵੀ ਲਾ, ਹੱਥੀਂ ਆਪਣੇ ਚਵਾਈ।
ਤੇ ਬੂਟੇ ਕਿੰਨਾ ਦੁੱਧ ਬਾਈ ਨੈਟ ਕੰਡੇ ਵਾਲਾ
ਬਾਈ ਦੁੱਧ 20 ਕਿਲੋ ਆ, ਪਰ 20 ਕਿਲੋ ਤੋਂ ਬਾਹਰ ਹੋ ਸਕਦਾ, ਪਰ ਘਟਦਾ ਨਹੀਂਗਾ।
ਠੀਕ ਹੈ।
ਹਾਂ ਬਾਈ।
ਮੰਨ ਕੇ ਚੱਲੋ ਵੀ ਕੋਈ ਵੀਰ ਆਉਂਦਾ ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਕਰਕੇ ਬਾਈ ਕਹਿੰਦਾ ਲੈ ਜਾਓ, ਕੋਈ ਚੱਕਰ ਨਹੀਂ।
ਅੱਜ ਨੇ ਬਾਈ ਦੋ ਚੋਲੇ ਤਿੰਨ ਡੰਗ ਚੋਲੇ, ਕੋਈ ਚੱਕਰ ਨਹੀਂ, ਚੋਣ ਦਾ ਭਰੋ ਨਹੀਂ। ਹਾਂ ਬਾਈ।
ਤੇ ਬਾਕੀ ਲੇਵੇ ਦੀ ਫਿਟਿੰਗ ਫੁਟਿੰਗ ਦੇਖ ਸਕਦੇ ਹੋ ਲੈ, ਬੜਾ ਚੰਗਾ ਲੇਵਾ ਹਨਾ।
ਲੇਵਾ ਤਾਂ ਬਾਈ ਐਂ ਜੜ ਕੇ ਰੱਖਿਆ ਪਿਆ ਪ੍ਰਮਾਤਮਾ ਨੇ ਵੀ ਨਾ ਹਿੱਲਣਾ ਨਾ ਲੌਂਕਣ ਜਿਹਾ ਪੂਰਾ ਸਿਰੇ ਦਾ ਲੇਵਾ ਲਾਇਆ ਬਾਈ।
ਪੰਡ ਆ। ਸਹੀ ਹੈ, ਕਿਆ ਬਾਤ। ਬਾਕੀ ਨਾ ਗੱਲ ਕਰੀਏ ਬਾਈ, ਗਰਮੀਆਂ ਦਾ ਤੋਹਫਾ ਕਿ ਨਹੀਂ?
ਹਾਂ। ਹਾਂ, ਠੋਸ ਲੇਵਾ ਪੂਰਾ ਬਾਈ। ਹਾਂ, ਗਰਮੀਆਂ ਦਾ ਤੋਹਫਾ ਬਾਈ। ਹਾਂ
ਜਰਸੀ ਤੇ HF ਦਾ ਕ੍ਰਾਸ ਆ ਨਾ।
ਹਾਂ ਬਾਈ, ਹਾਂ।
ਖੋਲ ਦੇ ਬੂਟੇ, ਤੋਰ ਦੇ ਖੋਲ ਕੇ, ਤੋਰਾ ਤਾਰਾ ਆਪਾਂ ਚੈੱਕ ਕਰਵਾ ਦਿੰਦੇ ਆ। ਬਾਕੀ ਕਰਮ ਵਾਲੀ ਨਾ ਜੇ ਗੱਲ ਕਰੀਏ, ਸਮੀ ਵੀ ਵੈੜ ਆ ਪੂਰੀ।
ਪੂਰੀ ਸਮੀ ਹੋਇਆ ਬਾਈ, ਗੋਲ ਵੈੜ ਆ ਮੋਟਾ, ਪੂਰੀ ਰਾਜੀ ਵੈੜ ਆ ਬਾਈ।
ਸਹੀ ਆ। ਬਾਕੀ ਮੈਂ
ਛੋਟੀ ਗੋਡੀ ਦੀ, ਕੋਈ ਨਾ ਬਾਹਲੀ ਵੱਡੀ ਥੋੜੇ ਕੱਖਾਂ ਖਾਣ ਵਾਲੀ ਵੈੜ ਆ ਬਾਈ।
ਤੇ ਨਾ ਛੋਟੀ ਨਾ ਵੱਡੀ। ਥੋੜੇ ਕੱਖਾਂ ਨਾਲ ਰੱਜਣ ਵਾਲੀ ਕਰਮ ਵਾਲੀ।
ਹਾਂ,
ਬਾਕੀ ਜਿਹੜਾ ਇਹਨੂੰ ਥਣ ਲੱਗਿਆ ਵਾ ਨਾ, ਮੈਂ ਕਹਿਣਾ ਬਾਈ ਕਿਆ ਬਾਤ।
ਥਣ ਦੇਖ ਬਾਈ, ਲੇਵੇ ਦੀ ਗੱਲ ਤਾਂ ਬਾਈ ਉਨੀ ਹੀ ਲੇਵਾ ਉਨੀ ਉੱਤੋਂ ਆਪ ਬਾਈ।
ਬੂਟੇ ਰੁਕ ਰੁਕ ਦਾ ਥਣ ਆ ਕਿ ਨਹੀਂ?
ਹਾਂ
ਕਿਆ ਬਾਤ ਆ ਬਾਈ, ਬਹੁਤ ਸੋਹਣਾ ਥਣ ਲੱਗਿਆ। ਬਾਕੀ ਨਾ ਜਿਹੜੀ ਯਾਰ ਅਡਰ ਦੀ ਸਫਾਈ ਆ ਬਾਹਲੀ ਆ ਬੂਟੇ।
ਬਾਹਲੀ ਸੋਹਣੀ ਲੱਗੀ ਆ ਬਾਈ, ਮੈਂ ਤਾਂ ਇਹ ਗੱਲ ਦੱਸਦਾ, ਬਾਹਲਾ ਲੇਵਾ ਸੋਹਣਾ, ਠੋਸ ਲੇਵਾ ਐ ਨਹੀਂ ਕੱਲ ਨੂੰ।
ਠੋਸ ਲੇਵਾ। ਬਾਕੀ ਥਣ ਦੇਖ ਕਿਆ ਬਾਤ ਆ, ਬਹੁਤ ਚੰਗਾ ਥਣ। ਬੂਟੇ ਮੁੱਲ ਇਹਦਾ ਲੈਣ ਦੇਣ
ਮੁੱਲ ਬਾਈ ਕਰਦਾ ਗਿਆ ਕਰਾਉਣਾ ਜਿੰਨਾ ਮਰਜ਼ੀ ਕਰਾਂ, 72,000 ਦੀ ਵੈੜ ਦੇ ਦਾਂਗੇ ਬਾਈ।
72 ਦੀ। ਤੇ ਧਾਰਾਂ ਮਾਰੋਗੇ?
ਹਾਂ ਬਾਈ, ਧਾਰਾਂ ਮਾਰ ਦਿੰਦੇ।
ਮਾਰ ਦੋ ਬਾਈ। ਬਾਈ ਠੰਡੀ ਬਹੁਤ ਆ ਬੂਟੇ ਹਨਾ।
ਹਾਂ ਹਾਂ ਬਾਈ, ਜਮਾ ਦੇਖ।
ਲੈ ਬਾਈ ਚੈੱਕ ਕਰ ਸਕਦੇ ਹੋ। ਬਾਕੀ ਚੋਣ ਚਵਾ ਆਪਾਂ ਤੁਹਾਨੂੰ ਚੈੱਕ ਕਰਵਾਣੇ ਬਾਈ ਕਹਿੰਦਾ ਧਾਰਾਂ ਆਪਾਂ ਮਾਰ ਦਿੰਨੇ ਆਂਗੇ।
ਅਰੇ ਆ ਪਾਣੀ ਲੈ ਬਾਈ ਮੜਾ ਜਿਹਾ, ਹੁਣ ਤਾਂ ਬਾਹਲਾ ਚੰਗਾ ਲੱਗਾ ਬਾਈ ਇਹਦੇ।
ਬੂਟੇ ਮੈਂ ਕਹਿਣਾ ਮੋਟੀ ਚ ਬਾਈ ਬਹੁਤ ਆ ਬਾਈ ਹਨਾ।
ਬਾਈ ਹਾਂ ਹਾਂ, ਆ ਜਾ ਓਏ।
ਲੈ ਬਾਈ ਚਵਾਈ ਚਵਾਈ ਆਪਾਂ ਤੁਹਾਨੂੰ ਚੈੱਕ ਕਰਵਾਣੇ, ਬਾਈ ਕਹਿੰਦਾ ਧਾਰਾਂ ਦਿੰਨੇ ਆ ਮਾਰ। ਬਾਕੀ ਯਾਰ ਗਰਮੀ ਦਾ ਮੌਸਮ ਆ ਜਾਣਾ ਕਿ ਨਹੀਂ?
ਬਾਈ ਗਰਮੀ ਆਉਂਦੀ ਆ ਦੇਖ ਨਾ, ਇਹੋ ਜਿਹੇ ਪਸ਼ੂ ਚੱਲਣਾ ਗਰਮੀ 'ਚ, ਨਹੀਂ ਤਾਂ ਮਰੀਕਣਾ ਹੀ ਤਾਂ ਜੀਭਾਂ ਕਢਾ ਦਿੰਦੇ।
ਸਹੀ ਹੈ ਬਾਈ, ਗਰਮੀਆਂ ਦਾ ਤੋਹਫਾ।
ਬਾਕੀ ਪਸਮਾ
ਦੇਖ ਬਾਈ, ਪਸਮਾ ਦੇਖ ਬਾਈ।
ਕੀ ਬਾਤ ਆ। ਮਾਰ ਦਿੱਤਾ ਨਾ ਬੂਟੇ।
ਲੈ ਬਾਈ।
ਮੈਂ ਕਹਣਾ ਕਿਆ ਬਾਤ ਆ, ਚੋਣੀ ਬੜਾ ਮੋਟਾ ਬੂਟੇ।
ਬਾਹਲਾ ਮੋਟਾ ਲੱਗਾ ਬਾਈ, ਦੇਖ।
ਬਹੁਤ ਸੋਹਣਾ ਲੱਗਿਆ ਵਾ ਕਰਮ ਵਾਲੀ ਨੂੰ, ਮੋਟੀ ਚਵਾਈ ਹੈ ਕਿ ਨਹੀਂ?
ਲੈ।
ਇਹ ਨਹੀਂ ਹੈਗਾ ਵੀ ਚੁੱਲ ਚੁੱਲ ਵਾਲੇ ਬੂਟੇ।
ਨਾ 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 ਬਾਈ, ਉਹ ਚੀਜ਼।
ਕਿਆ ਬਾਤ ਆ। ਬਾਕੀ ਦੁੱਧ ਵੀ ਚਿੱਟਾ ਹਨਾ?
ਬਾਈ ਜਮਾਂ ਲੈ।
ਜਮਾਂ ਬਰਫ ਨਾਲ ਦੁੱਧ ਆ ਕਿ ਨਹੀਂ? ਕਿਆ ਬਾਤ ਆ ਬਾਈ।
ਹੁਣ ਦੇਖ ਪਸਮਾ।
ਲੈ ਬਾਈ, ਹੁਣ ਦੇਖੋ ਥਣ, ਕਿਆ ਬਾਤ ਹੀ ਦਿਖਾਉਂਦੀ ਆ ਕਿ ਨਹੀਂ?
ਬਾਈ ਕਿਆ ਬਾਤ ਹੈ ਯਾਰ, ਆਪਾਂ ਚੀਜ਼ ਉਹੀ ਲਿਆਉਂਦਾ ਜਿਹੜੀ ਵਿਕਣ ਵਾਲੀ ਹੋਵੇ ਤੇ ਠੰਡੀ ਸੀਲ ਹੋਵੇ ਬਾਈ ਯਾਰ, ਹੈਂ।
ਬਾਕੀ ਜਿੰਨਾ ਮਗਰ ਨੂੰ ਲੇਵਾ ਓਨੇ ਹੀ ਮੋਹਰ ਨੂੰ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਬੈੜ ਪਸੰਦ ਆਵੇ, ਕਰ ਲਿਓ ਬਾਈ ਨਾਲ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।